Fazilka ਦੇ ਸਰਹੱਦੀ ਇਲਾਕੇ ਵਿੱਚ ਹੜ੍ਹ ਕਾਰਨ ਬਹੁਤ ਸਾਰੇ ਲੋਕਾਂ ਦੀਆਂ ਫਸਲਾਂ ਦੇ ਨਾਲ-ਨਾਲ ਮਕਾਨਾਂ ਨੂੰ ਵੀ ਭਾਰੀ ਨੁਕਸਾਨ ਪਹੁੰਚ ਰਿਹਾ ਹੈ। ਇਸ ਤੋਂ ਇਲਾਵਾ ਕਈ ਪਿੰਡਾਂ ਨੂੰ ਲੱਗਦੀਆਂ ਸੜਕਾਂ ਤੋਂ ਵੀ ਪਾਣੀ ਓਵਰਫਲੋ ਹੋ ਰਿਹਾ ਹੈ, ਜਿਸ ਕਾਰਨ ਬਹੁਤ ਸਾਰੇ ਪਿੰਡਾਂ ਦਾ ਆਪਸੀ ਸੰਪਰਕ ਟੁੱਟ ਚੁੱਕਿਆ ਹੈ। ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਕਾਵਾਂਵਾਲੀ ਪੱਤਣ ਤੋਂ ਲੈ ਕੇ ਵੱਖ-ਵੱਖ ਸਰਹੱਦੀ ਪਿੰਡਾਂ ਨੂੰ ਜੋੜਨ ਵਾਲੀ ਮੇਨ ਸੜਕ ਉੱਪਰੋਂ ਵੀ 3 ਤੋਂ 4 ਫੁੱਟ ਤੱਕ ਪਾਣੀ ਗੁਜ਼ਰ ਰਿਹਾ ਹੈ। ਇਸ ਦੌਰਾਨ ਇੱਥੋਂ ਗੁਜ਼ਰਨ ਵਾਲੇ ਬਹੁਤ ਸਾਰੇ ਲੋਕਾਂ ਦੇ ਵਾਹਨ ਬੜੀ ਮੁਸ਼ਕਲ ਨਾਲ ਲੰਘ ਰਹੇ ਹਨ। ਇਸ ਦੇ ਨਾਲ ਹੀ ਇਲਾਕੇ ਦੀਆਂ ਹੋਰ ਵੀ ਬਹੁਤ ਸਾਰੀਆਂ ਸੜਕਾਂ ਤੇ ਪਾਣੀ ਪਹੁੰਚ ਚੁੱਕਿਆ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਬੜੀ ਪਰੇਸ਼ਾਨੀ ਵੀ ਤੁਹਾਡੇ ਸਾਹਮਣੇ ਹੈ, ਵੇਖੋ ਕਿੰਨਾ ਪਾਣੀ ਹੋਇਆ ਪਿਆ, ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ। ਬੜਾ ਘੱਟੋ ਘੱਟ 2, 3-3 ਫੁੱਟ ਪਾਣੀ ਹੋਇਆ ਪਿਆ ਜੀ, ਤੇ ਬੜੀ ਪਰੇਸ਼ਾਨੀ ਹੋ ਰਹੀ ਜੀ। ਗਰੀਬ ਬੰਦੇ ਵਿਚਾਰਿਆਂ ਨੂੰ ਚਾਰੇ ਦੀ ਲੋੜ ਹੈ ਤੇ ਰਾਸ਼ਨ ਦੀ ਲੋੜ ਹੈ, ਬੜੇ ਵਿਚਾਰੇ ਗਰੀਬ ਪਰੇਸ਼ਾਨ ਹੋਏ ਪਏ ਨੇ ਜੀ। ਅੱਡਾ ਵੀ ਅਸੀਂ ਵੀ ਟੱਪੇ ਆਂ, ਅਸੀਂ ਆਏ ਸੀ ਮਾੜਾ ਜਿਹਾ ਵੇਖਣ ਇੱਧਰ, ਅਸੀਂ ਵੀ ਆਏ ਤੇ ਸਾਡਾ ਵੀ ਮੋਟਰਸਾਈਕਲ ਰੁਕ ਗਿਆ ਜੀ। ਤੇ ਇਸੇ ਕਰਕੇ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਵਿਚਾਰਿਆਂ ਦੀ ਸੁਣੀ ਜਾਵੇ ਤੇ ਜੋ ਕੁਝ ਵੀ ਇਹਨਾਂ ਦਾ ਜੋ ਮੁਆਵਜ਼ਾ ਵੀ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਪਾਣੀ ਦਾ ਪ੍ਰਭਾਵ ਵੱਧ ਰਿਹਾ ਹੈ, ਜਾ ਕੇ ਇਹਨਾਂ ਨੂੰ ਚਾਰੇ ਦੀ ਲੋੜ ਹੈ, ਚਾਰਾ ਦਿੱਤਾ ਜਾਵੇ, ਜੋ ਰਾਸ਼ਨ ਜਿੰਨਾ ਵੀ ਲੋੜਵੰਦ ਵਿਚਾਰਿਆਂ ਨੂੰ ਦਿੱਤਾ ਜਾਵੇ। ਤੁਸੀਂ ਅੱਗੇ ਜਾ ਕੇ ਵੇਖੋਗੇ, 3 ਨੰਬਰ ਪਿੰਡ ਤਕਰੀਬਨ ਸਾਰਾ ਡੁੱਬ ਚੁੱਕਿਆ ਜੀ। ਗੋਨਾ ਨਾਨਕਾ ਵੀ ਪਾਣੀ ਕਾਫੀ ਆ ਚੁੱਕਿਆ ਜੀ। ਆਹ ਵੇਖ ਲਓ ਜੀ, ਆਹ ਇੱਧਰ ਗੁਲਾਬਾ ਵੀ ਡੁੱਬ ਗਿਆ ਜੀ ਸਾਰਾ, ਤੇ ਚੰਗੜ ਪਾਣੀ ਸਾਰਾ ਪਾਣੀ ਦੇ ਵਿੱਚ ਲਪੇਟ 'ਚ ਆ ਚੁੱਕਿਆ। ਤੇ ਬਾਕੀ ਤੁਸੀਂ ਆਪ ਵੇਖ ਲਓ, ਸਾਰਾ ਪਾਸੇ ਪਾਣੀ ਪਾਣੀ ਹੋ ਚੁੱਕਿਆ ਜੀ। ਪਾਣੀ ਵੱਧ ਰਿਹਾ ਜੀ ਅੱਗੇ, ਪਾਣੀ ਦਾ ਪ੍ਰਭਾਵ ਅੱਗੇ ਨਾਲੋਂ ਜ਼ਿਆਦਾ ਵਧਿਆ ਜੀ ਤੇ ਕਾਫੀ ਲੋਕ ਪਰੇਸ਼ਾਨ ਨੇ। ਅਸੀਂ ਵੀ ਆ ਵੇਖੋ ਤੁਹਾਡੇ ਸਾਹਮਣੇ ਸੜਕਾਂ ਦੇ ਉੱਤੇ ਲੰਘਣਾ ਸ਼ੁਰੂ ਹੋ ਗਿਆ ਤੇ ਗੁਲਾਬਾ ਪਿੰਡ ਤਾਂ ਪੂਰਾ ਵਿਚਾਰਾ ਗੁਲਾਬਾ ਤੇ 3 ਨੰਬਰ ਤੇ ਬਿਲਕੁਲ ਤਬਾਹੀ ਦੀ ਕਗਾਰ ਤੇ ਆ ਚੁੱਕਿਆ ਜੀ। ਇਸੇ ਤਰੀਕੇ ਹੋ ਜਾਂਦਾ, ਡੁੱਬ ਜਾਂਦਾ, ਪੂਰੀਆਂ ਸੜਕਾਂ ਦੇ ਉੱਤੇ ਪਾਣੀ ਟੱਪ ਜਾਂਦਾ ਜੀ। ਕਾਫੀ ਪਰੇਸ਼ਾਨੀ ਲੋਕਾਂ ਨੂੰ ਆਂਦੀ ਹੈ। ਤੇ ਵੇਖੋ ਜੀ, ਝੋਨਾ ਤਬਾਹ ਹੋਇਆ ਪਿਆ ਤੁਹਾਡੇ ਸਾਹਮਣੇ। ਸਰਕਾਰ ਅੱਗੇ ਇਹੀ ਹੈ ਵੀ ਜਲਦ ਤੋਂ ਜਲਦ ਇਹਨਾਂ ਨੂੰ ਸਾਰਾ ਕੁਝ ਅਪਲਾਈ ਕੀਤਾ ਜਾਵੇ, ਜੋ ਵੀ ਪਾਣੀ ਦੀ ਵਿਵਸਥਾ, ਚੰਗੇ ਪਾਣੀ ਦੀ ਵਿਵਸਥਾ ਕੀਤੀ ਜਾਵੇ, ਕਿਉਂਕਿ ਪਾਣੀ ਦੇ ਨਾਲ ਹੁਣ ਮੋਟਰਾਂ ਤਾਂ ਚੱਲਦੀਆਂ ਨਹੀਂ, ਸੋਲਰ ਪਲਾਂਟ ਜੋ ਕਿ ਸਾਰਾ ਕੁਝ ਬੰਦ ਹੋ ਚੁੱਕਿਆ ਜੀ।
ਪਾਣੀ ਵੱਧਦਾ ਜਾ ਰਿਹਾ। ਪਾਣੀ ਉਹ 4 ਉਂਗਲ ਵੱਧ ਚੁੱਕਾ ਜੀ ਰਾਤ ਦਾ।
ਅੱਗੇ ਸੜਕ ਦੇ ਕੀ ਹਾਲਾਤ ਨੇ, ਕਿੰਨਾ ਕੁ ਪਾਣੀ ਚੱਲ ਰਿਹਾ?
ਸੜਕ ਦੇ ਉੱਪਰ 3-4 ਫੁੱਟ ਪਾਣੀ ਚੱਲ ਰਿਹਾ। ਲੋਕ ਬੜੇ ਪਰੇਸ਼ਾਨ, ਲੰਘਣ ਪਰ ਜੋ
ਮੋਟਰਸਾਈਕਲ ਵਗੈਰਾ ਲੰਘ ਰਹੇ ਨੇ?
ਔਖੇ ਲੰਘਦੇ ਵਿੱਚ, ਕਈਆਂ ਦੇ ਮੋਟਰਸਾਈਕਲ ਬੰਦ ਵੀ ਹੋ ਜਾਂਦੇ ਨੇ। ਪਾਣੀ ਵਧ ਹੀ ਰਿਹਾ ਜੀ, ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। ਫਸਲਾਂ ਤਾਂ ਸਾਰੀਆਂ ਡੁੱਬੀਆਂ ਹੀ ਪਈਆਂ ਨੂੰ, ਮਾੜੀ ਮੋਟੀ ਥਾਂ ਹੋਵੇ ਜਿਹੜੀ ਉੱਚੀ ਹੋਵੇ, ਬਸ ਬਾਕੀ ਹੋਵੇ। ਮਕਾਨ ਨਾਲ ਪਾਣੀ ਲੱਗ ਗਿਆ ਨਾਲ ਮਕਾਨਾਂ ਦੇ, ਢਾਣੀਆਂ ਸਾਰੀਆਂ ਡੁੱਬੀਆਂ ਪਈਆਂ। ਮਕਾਨ ਦਾ ਜਿੰਨਾ ਪਾਣੀ ਲੱਗਾ ਖੜੋ, ਨੀਆਂ ਬਹਿੰਦੀਆਂ ਨੇ ਸਾਰੀਆਂ। ਮਦਦ ਕੋਈ ਨਹੀਂ, ਸਵੇਰ ਤੇ ਕਦੋਂ ਦੇ ਖੜੇ, ਕੋਈ ਨਹੀਂ ਆਇਆ ਜੀ। ਮੁਆਵਜ਼ਾ ਦੇਣਾ ਚਾਹੀਦਾ ਵੈਸੇ ਤਾਂ, ਨੁਕਸਾਨ ਵਾਧੂ ਹੋ ਗਿਆ। ਮੁਆਵਜ਼ਾ ਜਿੰਨਾ ਨੁਕਸਾਨ ਹੋਇਆ ਓਨਾ ਤਾਂ ਦੇਣਾ ਹੀ ਚਾਹੀਦਾ ਹੈ।